ਰੋਟੀ ਇਕੱਠੀ ਖਾਓ, ਪਰ ਥਾਲੀ ਵੱਖਰੀ ਵੱਖਰੀ ਰੱਖੋ। ਕਿਉਂ? ਇੱਕ ਬਿਲਡਿੰਗ ਨੂੰ ਦੋ ਥੰਮ ਖੜਿਆਂ ਕਰ ਸਕਦੇ ਆ, ਸਹਾਰਾ ਦੇ ਸਕਦੇ ਆ, ਪਰ ਸ਼ਰਤ ਦੋਵੇਂ ਥੰਮ ਥੋੜੀ ਥੋੜੀ ਦੂਰੀ ਤੇ ਹੋਣ। ਰਿਸ਼ਤੇ ਵੀ ਇਸ ਤਰ੍ਹਾਂ ਨਿਭਦੇ ਆ ਵੀ ਰਹੋ ਭਾਵੇਂ ਇਕੱਠੇ, ਪਰ ਥਾਲੀ ਆਪੋ ਆਪਣੀ ਰੱਖੋ।
ਕਿਆ ਬਾਤ ਹੈ। ਵਾਹਿਗੁਰੂ।
ਰੋਟੀ ਇਕੱਠੀ ਖਾਓ, ਪਰ ਥਾਲੀ ਵੱਖਰੀ ਵੱਖਰੀ ਰੱਖੋ। ਕਿਉਂ? ਇੱਕ ਬਿਲਡਿੰਗ ਨੂੰ ਦੋ ਥੰਮ ਖੜਿਆਂ ਕਰ ਸਕਦੇ ਆ, ਸਹਾਰਾ ਦੇ ਸਕਦੇ ਆ, ਪਰ ਸ਼ਰਤ ਦੋਵੇਂ ਥੰਮ ਥੋੜੀ ਥੋੜੀ ਦੂਰੀ ਤੇ ਹੋਣ। ਰਿਸ਼ਤੇ ਵੀ ਇਸ ਤਰ੍ਹਾਂ ਨਿਭਦੇ ਆ ਵੀ ਰਹੋ ਭਾਵੇਂ ਇਕੱਠੇ, ਪਰ ਥਾਲੀ ਆਪੋ ਆਪਣੀ ਰੱਖੋ।
ਕਿਆ ਬਾਤ ਹੈ। ਵਾਹਿਗੁਰੂ।
ਰੋਟੀ ਇਕੱਠੀ ਖਾਓ, ਪਰ ਥਾਲੀ ਵੱਖਰੀ ਵੱਖਰੀ ਰੱਖੋ। ਕਿਉਂ? ਇੱਕ ਬਿਲਡਿੰਗ ਨੂੰ ਦੋ ਥੰਮ ਖੜਿਆਂ ਕਰ ਸਕਦੇ ਆ, ਸਹਾਰਾ ਦੇ ਸਕਦੇ ਆ, ਪਰ ਸ਼ਰਤ ਦੋਵੇਂ ਥੰਮ ਥੋੜੀ ਥੋੜੀ ਦੂਰੀ ਤੇ ਹੋਣ। ਰਿਸ਼ਤੇ ਵੀ ਇਸ ਤਰ੍ਹਾਂ ਨਿਭਦੇ ਆ ਵੀ ਰਹੋ ਭਾਵੇਂ ਇਕੱਠੇ, ਪਰ ਥਾਲੀ ਆਪੋ ਆਪਣੀ ਰੱਖੋ।
ਕਿਆ ਬਾਤ ਹੈ। ਵਾਹਿਗੁਰੂ।
ਰੋਟੀ ਇਕੱਠੀ ਖਾਓ, ਪਰ ਥਾਲੀ ਵੱਖਰੀ ਵੱਖਰੀ ਰੱਖੋ। ਕਿਉਂ? ਇੱਕ ਬਿਲਡਿੰਗ ਨੂੰ ਦੋ ਥੰਮ ਖੜਿਆਂ ਕਰ ਸਕਦੇ ਆ, ਸਹਾਰਾ ਦੇ ਸਕਦੇ ਆ, ਪਰ ਸ਼ਰਤ ਦੋਵੇਂ ਥੰਮ ਥੋੜੀ ਥੋੜੀ ਦੂਰੀ ਤੇ ਹੋਣ। ਰਿਸ਼ਤੇ ਵੀ ਇਸ ਤਰ੍ਹਾਂ ਨਿਭਦੇ ਆ ਵੀ ਰਹੋ ਭਾਵੇਂ ਇਕੱਠੇ, ਪਰ ਥਾਲੀ ਆਪੋ ਆਪਣੀ ਰੱਖੋ।
ਕਿਆ ਬਾਤ ਹੈ। ਵਾਹਿਗੁਰੂ।
ਰੋਟੀ ਇਕੱਠੀ ਖਾਓ, ਪਰ ਥਾਲੀ ਵੱਖਰੀ ਵੱਖਰੀ ਰੱਖੋ। ਕਿਉਂ? ਇੱਕ ਬਿਲਡਿੰਗ ਨੂੰ ਦੋ ਥੰਮ ਖੜਿਆਂ ਕਰ ਸਕਦੇ ਆ, ਸਹਾਰਾ ਦੇ ਸਕਦੇ ਆ, ਪਰ ਸ਼ਰਤ ਦੋਵੇਂ ਥੰਮ ਥੋੜੀ ਥੋੜੀ ਦੂਰੀ ਤੇ ਹੋਣ। ਰਿਸ਼ਤੇ ਵੀ ਇਸ ਤਰ੍ਹਾਂ ਨਿਭਦੇ ਆ ਵੀ ਰਹੋ ਭਾਵੇਂ ਇਕੱਠੇ, ਪਰ ਥਾਲੀ ਆਪੋ ਆਪਣੀ ਰੱਖੋ।
ਕਿਆ ਬਾਤ ਹੈ। ਵਾਹਿਗੁਰੂ।
ਰੋਟੀ ਇਕੱਠੀ ਖਾਓ, ਪਰ ਥਾਲੀ ਵੱਖਰੀ ਵੱਖਰੀ ਰੱਖੋ। ਕਿਉਂ? ਇੱਕ ਬਿਲਡਿੰਗ ਨੂੰ ਦੋ ਥੰਮ ਖੜਿਆਂ ਕਰ ਸਕਦੇ ਆ, ਸਹਾਰਾ ਦੇ ਸਕਦੇ ਆ, ਪਰ ਸ਼ਰਤ ਦੋਵੇਂ ਥੰਮ ਥੋੜੀ ਥੋੜੀ ਦੂਰੀ ਤੇ ਹੋਣ। ਰਿਸ਼ਤੇ ਵੀ ਇਸ ਤਰ੍ਹਾਂ ਨਿਭਦੇ ਆ ਵੀ ਰਹੋ ਭਾਵੇਂ ਇਕੱਠੇ, ਪਰ ਥਾਲੀ ਆਪੋ ਆਪਣੀ ਰੱਖੋ।
ਕਿਆ ਬਾਤ ਹੈ। ਵਾਹਿਗੁਰੂ।
ਰੋਟੀ ਇਕੱਠੀ ਖਾਓ, ਪਰ ਥਾਲੀ ਵੱਖਰੀ ਵੱਖਰੀ ਰੱਖੋ। ਕਿਉਂ? ਇੱਕ ਬਿਲਡਿੰਗ ਨੂੰ ਦੋ ਥੰਮ ਖੜਿਆਂ ਕਰ ਸਕਦੇ ਆ, ਸਹਾਰਾ ਦੇ ਸਕਦੇ ਆ, ਪਰ ਸ਼ਰਤ ਦੋਵੇਂ ਥੰਮ ਥੋੜੀ ਥੋੜੀ ਦੂਰੀ ਤੇ ਹੋਣ। ਰਿਸ਼ਤੇ ਵੀ ਇਸ ਤਰ੍ਹਾਂ ਨਿਭਦੇ ਆ ਵੀ ਰਹੋ ਭਾਵੇਂ ਇਕੱਠੇ, ਪਰ ਥਾਲੀ ਆਪੋ ਆਪਣੀ ਰੱਖੋ।
ਕਿਆ ਬਾਤ ਹੈ। ਵਾਹਿਗੁਰੂ।
ਰੋਟੀ ਇਕੱਠੀ ਖਾਓ, ਪਰ ਥਾਲੀ ਵੱਖਰੀ ਵੱਖਰੀ ਰੱਖੋ। ਕਿਉਂ? ਇੱਕ ਬਿਲਡਿੰਗ ਨੂੰ ਦੋ ਥੰਮ ਖੜਿਆਂ ਕਰ ਸਕਦੇ ਆ, ਸਹਾਰਾ ਦੇ ਸਕਦੇ ਆ, ਪਰ ਸ਼ਰਤ ਦੋਵੇਂ ਥੰਮ ਥੋੜੀ ਥੋੜੀ ਦੂਰੀ ਤੇ ਹੋਣ। ਰਿਸ਼ਤੇ ਵੀ ਇਸ ਤਰ੍ਹਾਂ ਨਿਭਦੇ ਆ ਵੀ ਰਹੋ ਭਾਵੇਂ ਇਕੱਠੇ, ਪਰ ਥਾਲੀ ਆਪੋ ਆਪਣੀ ਰੱਖੋ।
ਕਿਆ ਬਾਤ ਹੈ। ਵਾਹਿਗੁਰੂ।